ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਤੇ ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ ਮਿੱਤਰੋ, ਤੇ ਇਹ ਪਿੰਡ ਰਹਿ ਗਿਆ ਬਰਗਾੜੀ ਦੇ ਬਿਲਕੁਲ ਨੇੜੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਗੁਰਪ੍ਰੀਤ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਈ ਹੋਈ ਇੱਕ ਘੋਨੀ ਝੋਟੀ, ਮੈਂ ਕਹਿ ਸਕਦੇ ਆ ਝੋਟੀ ਕਹਿ ਸਕਦੇ ਆ, ਤੁਹਾਡੇ ਤੇ ਡਿਪੈਂਡ ਹੋਊਗਾ ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ, ਕਿੰਨੇ ਦੁੱਧ ਤੇ ਚੱਲਦੀ ਆ, ਸਾਰੀ ਗੱਲਬਾਤ ਹੀ ਕਰਦੇ ਆ ਬਾਈ ਦੇ ਨਾਲ ਆਪਾਂ। ਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਭਰਾ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਜੀ।
ਠੀਕ ਆ। ਅੱਛਾ ਗੁਰਪ੍ਰੀਤ ਬਾਈ, ਇਹ ਮੈਂ ਵੇਚਣੀ ਇੱਕ ਹੈ?
ਹਾਂਜੀ।
ਕਿੰਨਵਾਂ ਸੂਆ ਬਾਈ ਇਹ?
ਸੂਆ ਵੀਰੇ ਤੀਜਾ, ਆਪਾਂ ਨੂੰ ਤੀਜਾ ਕਹਿ ਕੇ ਦਿੱਤੀ।
ਅੱਛਾ ਬਾਈ, ਸੂਆ ਕਿੰਨਵਾਂ ਦੱਸਿਆ ਸੀ ਇਹ?
ਤੀਜਾ ਮਾਲਕਾਂ ਨੇ ਦੱਸਣਾ।
ਤੀਜਾ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਸੂਈ ਨੂੰ ਬਾਈ ਬਾਰਾਂ ਤੋਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨ। ਕਿੰਨਾ ਦੁੱਧ ਤੇ ਚੱਲਦੀ ਆ ਬਾਈ?
ਹਾਂਜੀ, ਦੁੱਧ ਦਸ ਕਿਲੋ ਤੋਂ ਬਾਹਰ ਹੀ ਹੈ ਵੀਰੇ ਹੁਣ ਤਿਆਰ,
ਠੀਕ ਆ, ਬਾਰਾਂ ਕੁ ਕਿਲੋ ਤੇ ਚਲੀ ਜਾਊਗੀ ਹਨਾ?
ਜਾਂ ਚੌਦਾਂ ਪੰਦਰਾਂ ਕਿਲੋ ਦੀ ਗਾਰੰਟੀ ਦਿੱਤੀ ਬੰਦੇ ਨੇ ਆਪਾਂ।
ਠੀਕ ਆ ਵੀਰੇ, ਅੱਜ ਕਿੰਨੇ ਬਾਰਾਂ ਕੁ ਦਿਨਾਂ ਦੀ ਸੂਈ ਥਾਂ ਦਸ ਕਿਲੋ ਤੋਂ ਬਾਹਰ ਤਿਆਰ ਆ।
ਹਾਂਜੀ ਹਾਂ, ਦਸ ਤੋਂ ਬਾਹਰ ਤਿਆਰ।
ਤੇ ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਪੂਰੀ ਪੁੱਲ ਪੋਲੀ ਵੀਰੇ,
ਠੀਕ ਆ, ਕੋਈ ਨਾੜ ਗੰਢ ਭੂਰ ਚਿੱਟਾ?
ਡੱਕਾ ਨਹੀਂ, ਜਮਾਂ ਥਣਾਂ ਦੀ ਓਕੇ ਵੀਰੇ।
ਠੀਕ ਆ ਬਾਈ, ਠੀਕ ਆ।
ਹਾਂਜੀ, ਸੂਆ ਤੀਜਾ ਵੀਰੇ।
ਸੂਆ ਕਿੰਨਵਾਂ ਸੂਈ ਇਹ ਆਖਿਆ ਸੀ? ਠੀਕ ਆ। ਅੱਛਾ ਰੇਟ ਬਾਈ?
ਰੇਟ ਵੀਰੇ ਪਚਾਸੀ ਚੋਂ ਮਾਣ ਤਾਨ ਕਰਦੇ ਆਂ।
ਠੀਕ ਆ, ਕੱਢੀ ਬਾਹਰ ਨੂੰ ਬਾਈ ਤੋਰੀ। ਲੈ ਮਿੱਤਰੋ, ਤੀਜਾ ਸੂਆ ਸੂਈ ਆ, ਦਸਾਂ ਬਾਰਾਂ ਦਿਨਾਂ ਦੀ ਸੂਈ ਆ, ਬਾਰਾਂ ਸੌਰੀ ਦਸ ਤੋਂ ਬਾਹਰ ਚੱਲਦੀ ਆ, ਤੇਰਾਂ ਚੌਦਾਂ ਕਿਲੋ ਦੀ ਗਰੰਟੀ ਤੇ ਆਈ ਆ। ਤੁਸੀਂ ਦੁੱਧ ਕਿਉਂਕਿ ਹਮੇਸ਼ਾ ਖੁਰਲੀ 'ਚ ਹੁੰਦਾ ਦੁੱਧ, ਤੁਸੀਂ ਆਪਦੀ ਸੇਵਾ ਦਾ ਲੈਣਾ ਵਾ, ਕਿਉਂਕਿ ਜਿਹੜਾ ਤੁਸੀਂ ਕੁਝ ਪਾਲੋਗੇ ਉਹ ਕੋਈ ਦੇ ਦੇ ਦੁੱਧ ਦੇ ਦੇਣਾ ਕਰਮ ਵਾਲੀ ਨੇ ਮਿੱਤਰੋ, ਦੇਖ ਸਕਦੇ ਆ।
ਉਹ ਠੰਡੀ ਸੀ,
ਪਾਸਾ ਹੈਗਾ ਹਨਾ ਬਾਈ?
ਸਾਈਡ ਹੈਗੀ, ਦੁੱਧ ਇੱਕੋ ਜਿਹਾ।
ਠੀਕ ਆ ਬਾਈ।
ਹਾਂਜੀ,
ਲੈ ਵੀ ਮਿੱਤਰੋ, ਪਾਸਾ ਜ਼ਰੂਰ ਹੈਗਾ, ਨੋਟ ਰੱਖਿਆ ਜੇ, ਪਰ ਦੁੱਧ ਇੱਕੋ ਜਿਹਾ ਬਾਈ ਆਂਦਾ।
ਧਾਰ ਦਾ ਵੀ ਨਹੀਂ ਫਰਕ ਗਾ ਇੱਕ ਦਾ।
ਠੀਕ ਆ ਵੀਰੇ, ਚਵਾਈ ਚੁਈ ਚੰਗੀ, ਵਜਨ ਵਜਨ ਵਾਲੀ ਮੈਂ ਆ, ਕੋਈ ਲਿੱਸੀ ਫਿੱਕੀ ਨਹੀਂ ਵੀ ਮੰਨ ਲਾ ਤੁਸੀਂ ਸਾਰੇ ਪਾਸਿਆਂ ਤੋਂ ਵਜਨ ਓਕੇ ਦੀ ਰਿਪੋਰਟ ਕਹਿ ਸਕਦੇ ਆ ਤੁਸੀਂ।
ਹਾਂਜੀ,
ਤੇ ਸਿੰਘ ਦਿਖਾ ਦੀ ਪੁੱਤ ਨਜ਼ਦੀਕ ਤੋਂ, ਸਿੰਘ ਘੋਨੇ ਨਹੀਂ ਹਨਾ, ਤੋੜੇ ਤਾੜੇ ਜਿਹੇ ਹੋਏ ਆ ਕਿ ਕੀ ਕਾਰਨ ਬਣਿਆ
ਐਮ ਉਨੱਤੀ ਦੀ ਕੱਟੀ ਆ। ਹਾਂ, ਇੱਕ ਦਾ ਹੈਗਾ ਖਰਚਾ ਆ ਮਾੜਾ ਜਿਹਾ, ਦੂਜਾ ਤਾਂ ਹੂੰ ਹੂੰ
ਹੈਗਾ ਹਨਾ? ਹੂੰ। ਤੇ ਵੀਰੇ ਕੱਟਾ ਮਗਰ ਕੇ ਕੱਟੀ?
ਕੱਟੀ ਐਮ ਉਨੱਤੀ ਦੀ ਵੀਰੇ।
ਅੱਛਾ, ਐਮ ਉਨੱਤੀ ਦੀ ਕੱਟੀ ਆ ਮਗਰ।
ਹਾਂਜੀ,
ਪਚਾਸੀ ਚੋਂ ਮਾਨਤਾਨ ਫਿਰ ਖੁੱਲਾ ਕਰ ਦੇਗਾ?
ਕਰ ਦਿਆਂਗੇ, ਕਰ ਦਿਆਂਗੇ, ਬਸ ਕਰ ਦਿਆਂਗੇ ਮਾਨ ਤਾਨ।
ਕਿੰਨੇ ਦੀ ਦੇ ਦੇਗਾ? ਨਵੇੜ ਦੇ ਕੰਮ ਮੈਂ ਤੈਨੂੰ ਹੈ ਕਰਦੇ ਨੇੜੇ ਹੈ ਅੱਸੀ ਦੀ ਝਾਕ ਆ ਤੇਰੀ ਵੀ ਵਿਕ ਜੇ ਤੇ ਵੱਟੇ ਜਾਣ ਹਨਾ, ਇੱਥੇ ਜੇ ਖੇਡਾਂ ਖੇਡਦਾ ਤੂੰ।
ਤਿਰਾਸੀ ਹਜ਼ਾਰ ਦੀ ਦੇ ਦਿਆਂਗੇ, ਤਿਰਾਸੀ ਹਜ਼ਾਰ ਦੀ ਦੇ ਦਿਆਂਗੇ।
ਨੰਬਰ ਦਈ ਕਰਾਂ ਦੀ ਬਾਈ
ਨੜਿਨਵੇਂ ਇੱਕ ਅਠਵੰਜਾ ਚੌਦਾਂ ਚਾਰ ਉਨਤਾਲੀ ਵੀਰੇ, ਨੜਿਨਵੇਂ ਇੱਕ ਅਠਵੰਜਾ ਚੌਦਾਂ ਚਾਰ ਉਨਤਾਲੀ।
ਇੱਕ ਵਾਰੀ ਹੋਰ ਆਉਣ ਦੇ ਬਾਈ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਬਾਈ ਦੇ ਨਾਲ ਗੱਲ ਤੇ ਬਾਤ। ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੇ ਜ਼ਿਲ੍ਹਾ ਲੱਗਦਾ ਵਾ ਇਹਨੂੰ ਮਿੱਤਰੋ ਫਰੀਦਕੋਟ, ਤੇ ਬਰਗਾੜੀ ਸ਼ਹਿਰ ਦੇ ਨੇੜੇ ਆ। ਬਾਕੀ ਗੱਲਬਾਤ ਲਈ ਤੁਹਾਡਾ ਨੰਬਰ ਸਕਰੀਨ ਤੇ ਲਾਇਆ ਹੋਇਆ, ਔਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।